ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ R TEX brand ਦੇ ਪਸ਼ਮੀਨਾ ਸੂਟਸ ਹੋਣਗੇ, ਜਿਹੜੇ ਕਿ ਕਾਫੀ ਡਿਮਾਂਡ ਦੇ ਵਿੱਚ ਸੀਗੇ ਜੀ। ਡਿਜ਼ਾਈਨਰ ਸੂਟ ਨੇ ਜੀ, ਸਾਰੇ ਦੇ ਸਾਰੇ ਡਿਜ਼ਾਈਨਰ ਸੂਟ ਹੋਣਗੇ, ਵਰਕ ਵਾਲੇ ਸੂਟ ਰਹਿਣ ਵਾਲੇ ਆ ਜੀ, ਵਿਦ ਦੁਪੱਟਾ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜੇ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਦਿਖਾਉਣ ਜਾ ਰਹੇ ਹੈਗੇ ਹਾਂ ਜੀ, ਤੁਹਾਨੂੰ R TEX brand ਦੇ ਮਿਲਣਗੇ ਸੂਟ ਜੀ। ਸੂਟ ਹੋਣਗੇ ਬਹੁਤ ਹੀ ਜ਼ਿਆਦਾ ਵਧੀਆ ਜੀ, ਫਾਈਨ ਕੁਆਲਿਟੀ ਦਾ ਸਟੱਫ ਹੁੰਦਾ ਹੈ ਜੀ। ਰਾਮ ਟੈਕਸ brand ਦੀ ਤਰ੍ਹਾਂ ਹੀ ਇਹਨਾਂ ਦਾ brand ਹੈਗਾ ਜੀ R TEX brand ਜੀ। ਕਾਫੀ ਸੋਹਣਾ ਸਟੱਫ ਹੁੰਦਾ ਹੈ ਜੀ ਇਹਨਾਂ ਦਾ, ਬਹੁਤ ਹੀ ਪਿਆਰਾ ਜਿਹਾ ਪਸ਼ਮੀਨਾ ਜੀ। 3 ਮੀਟਰ ਦੀ ਕੱਟ ਦੀ ਸ਼ਰਟ ਹੁੰਦੀ ਹੈ ਜੀ। ਸ਼ਰਟ ਦੀ ਜਿਹੜੀਆਂ ਵੀ ਸ਼ਰਟਾਂ ਤੁਹਾਨੂੰ ਮਿਲਣਗੀਆਂ, ਸਾਰੀਆਂ ਡਿਜ਼ਾਈਨਰ ਸ਼ਰਟਾਂ ਹੋਣਗੀਆਂ ਜੀ। ਐਦਾਂ ਤੁਹਾਨੂੰ ਇੱਧਰ ਡਿਜੀਟਲ print ਮਿਲੇਗਾ। ਐਦਾਂ ਜਿਹੜੀਆਂ ਹੈਗੀਆਂ ਵੀ ਡਿਜੀਟਲ print ਹੀ ਹੈ। ਐਦਾਂ ਲੱਗ ਰਿਹਾ ਜਿੱਦਾਂ ਲੇਸਸ ਲਗਾ ਕੇ ਇਹਨਾਂ ਨੂੰ ਡਿਜ਼ਾਈਨ ਕੀਤਾ ਗਿਆ ਹੁੰਦਾ ਜੀ। ਬਹੁਤ ਹੀ ਪਿਆਰੀ ਡਿਜ਼ਾਈਨਰ ਸ਼ਰਟ ਹੈਗੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨੇਵੀ ਬਲੂ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। 3 ਮੀਟਰ ਦੀ ਕੱਟ ਹੋਏਗੀ ਜੀ। ਲਓ ਜੀ, ਇਹ ਵਾਲੀ ਇਹਦੀ ਬੈਕ ਹੋਏਗੀ ਔਰ ਪਲੱਸ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਲਓ ਜੀ, ਇਹ ਵਾਲੀਆਂ ਬਾਜੂ ਮਿਲਣਗੀਆਂ ਜੀ। ਲਓ ਜੀ, ਇਹ ਵਾਲੀ ਬੈਕ ਤੁਹਾਨੂੰ ਜਿਹੜੀ ਹੈਗੀ ਆ ਬੈਕ ਮਿਲੇਗੀ ਜੀ। ਲਓ ਜੀ, 3 ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਬਹੁਤ ਹੀ ਪਿਆਰੀ ਜਿਹੀ ਸ਼ਰਟ ਹੈਗੀ ਹੈ ਜੀ। ਨਾਲ ਤੁਹਾਨੂੰ 3 ਮੀਟਰ ਦੀ ਕੱਟ ਦੀ ਹੀ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ 3 ਮੀਟਰ ਦੀ ਕੱਟ ਦੀ ਹੀ ਬਾਟਮ ਮਿਲੇਗੀ। ਬਹੁਤ ਹੀ ਪਿਆਰਾ ਔਰ ਫਾਈਨ ਕੁਆਲਿਟੀ ਦਾ ਸਟੱਫ ਹੈ ਜੀ। ਸਟੱਫ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਬਹੁਤ ਪਿਆਰਾ ਸਟੱਫ ਹੈਗਾ ਜੀ, R TEX brand ਦਾ ਹੈਗਾ ਜੀ। 950 ਰੁਪਏ ਦਾ ਤੁਹਾਨੂੰ ਮਿਲੇਗਾ ਕੰਪਲੀਟ ਸੂਟ। ਸਾਰੇ ਦੇ ਸਾਰੇ ਡਿਜ਼ਾਈਨਰ ਪੀਸ ਹੋਣ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਇਹ ਵਾਲਾ ਪੀਸ ਵੀ ਤੁਹਾਨੂੰ ਮਿਲੇਗਾ ਜੀ, ਨੇਵੀ ਬਲੂ ਕਲਰ ਦਾ ਪੀਸ ਹੋਏਗਾ ਜੀ। ਚੈੱਕ ਕਰ ਲਓ ਜੀ, ਪੂਰਾ ਖੋਲ ਕੇ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, R TEX brand ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। ਲਓ ਜੀ, ਆਲ ਓਵਰ ਤੁਹਾਨੂੰ ਮਿਲੇਗੀ ਸ਼ਰਟ ਜੀ ਐਦਾਂ। ਬਹੁਤ ਹੀ ਪਿਆਰਾ print ਹੈ ਜੀ। ਨੇਵੀ ਬਲੂ ਕਲਰ ਦਾ ਮਿਲੇਗਾ ਪੀਸ ਜੀ। ਨਾਲ ਤੁਹਾਨੂੰ ਮਿਲੇਗੀ ਸੇਮ ਕਲਰ ਦੀ ਬਾਟਮ ਜੀ। ਲਓ ਜੀ, ਬੇਸ ਕਲਰ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ। ਐਦਾਂ ਤੁਹਾਡਾ ਜਿਹੜਾ ਕੰਪਲੀਟ ਸੂਟ ਹੋਏਗਾ ਜੀ, 950 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੈਕ ਕਲਰ, ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। ਸੋਬਰ ਜਿਹਾ ਸੂਟ ਹੈ ਜੀ। ਲਓ ਜੀ, ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਡਿਜ਼ਾਈਨਰ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਐਦਾਂ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ।
ਇਹ ਵਾਲਾ ਵਰਕ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਛੋਟੀ ਬੂਟੀ ਦਾ print ਤੁਹਾਨੂੰ ਮਿਲਣ ਵਾਲਾ ਜੀ, ਬੜਾ ਹੀ ਪਿਆਰਾ ਜਿਹਾ print ਹੈਗਾ ਜੀ। ਇਹ ਵਾਲਾ ਵਰਕ ਆ ਜਿਹੜਾ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਲਓ ਜੀ, ਇਹ ਵਰਕ ਆ ਜਿਹੜੀ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੈਗਾ ਜੀ। 3 ਮੀਟਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, R TEX brand ਦੀ ਹੋਏਗੀ ਜੀ। 3 ਮੀਟਰ ਦੀ ਮਿਲੇਗੀ ਸ਼ਰਟ ਜੀ। ਨਾਲ ਤੁਹਾਨੂੰ 3 ਮੀਟਰ ਦੀ ਹੀ ਜੈਡ ਬਲੈਕ ਕਲਰ ਦੀ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਜੈਡ ਬਲੈਕ ਕਲਰ ਦੀ ਮਿਲੇਗੀ ਬਾਟਮ ਜੀ। ਮੈਚਿੰਗ ਸੂਟ ਹੋਏਗਾ ਜੀ। ਪ੍ਰਾਈਸ ਹੋਏਗਾ ਜੀ 1050 ਰੁਪਏ ਜੀ। 1050 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। R TEX brand ਦਾ ਹੋਏਗਾ ਜੀ। ਵਰਕ ਵਾਲੇ ਸੂਟ ਹੋਣਗੇ। ਤਕਰੀਬਨ ਅੱਜ ਵਾਲੀ ਵੀਡੀਓ ਦੇ ਸਾਰੇ ਦੇ ਸਾਰੇ ਜਿਹੜੇ ਪੀਸ ਰਹਿਣ ਵਾਲੇ ਹੋਣਗੇ ਜੀ, ਵਰਕ ਵਾਲੇ ਹੋਣਗੇ ਜੀ। ਲਓ ਜੀ, ਇਹ ਵਾਲੀ ਜਿਹੜੀ ਹੋਏਗੀ ਇਸ ਦੀ ਬੈਕ ਰਹਿਣ ਵਾਲੀ ਹੈ ਜੀ। ਲਓ ਜੀ, ਇਹ ਵਾਲੀਆਂ ਹੋਣਗੀਆਂ ਬਾਜੂ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਜਿਹੜੀ ਹੈਗੀ ਤੁਹਾਨੂੰ ਬੈਕ ਮਿਲੇਗੀ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਡਿਜ਼ਾਈਨਰ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। 3-3 ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀਆਂ ਸ਼ਰਟਾਂ ਔਰ 3 ਮੀਟਰ ਦੀ ਕੱਟ ਦੀ ਹੀ ਮਿਲੇਗੀ ਤੁਹਾਨੂੰ ਬਾਟਮ ਜੀ। ਬਹੁਤ ਹੀ ਪਿਆਰੇ ਪੀਸ ਹੈਗੇ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਾਈਨ ਕਲਰ, ਵਾਈਨ ਕਲਰ ਦਾ ਮਿਲੇਗਾ ਤੁਹਾਨੂੰ ਸੂਟ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੇ ਔਰ ਡਿਜ਼ਾਈਨਰ ਸੂਟ ਹੋਣਗੇ। ਸਾਰੇ ਦੇ ਸਾਰੇ ਹੀ ਪੀਸ ਤੁਹਾਨੂੰ ਡਿਜ਼ਾਈਨਰ ਮਿਲਣ ਵਾਲੇ ਆ ਜੀ। ਚੈੱਕ ਕਰ ਲਓ ਜੀ। ਇਹ ਵਾਲਾ ਜਿਹੜਾ ਵਰਕ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਇਹ ਵਰਕ ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲਣ ਵਾਲਾ ਜੀ। ਵਾਈਨ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ print ਹੈ ਜੀ। 3 ਮੀਟਰ ਦੀ ਮਿਲੇਗੀ ਸ਼ਰਟ ਜੀ ਤੁਹਾਨੂੰ, 3 ਮੀਟਰ ਦੀ ਸ਼ਰਟ ਮਿਲੇਗੀ ਜੀ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਬਾਜੂ। ਲਓ ਜੀ, ਇਹ ਵਾਲੀਆਂ ਤੁਹਾਡੀਆਂ ਹੋਣਗੀਆਂ ਬਾਜੂ ਜੀ। ਇਹ ਵਾਲਾ print ਤੁਹਾਡੇ ਬੈਕ ਦੇ ਉੱਪਰ ਆਏਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ 3 ਮੀਟਰ ਦੀ ਕੱਟ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, 3 ਮੀਟਰ ਦੀ ਕੱਟ ਦੀ ਹੋਏਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਹਾਡਾ 1050 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। 1050 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਵਾਈਨ ਕਲਰ ਹੋਏਗਾ ਜੀ। ਨਾਲ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਲੈ ਸਕਦੇ ਹੋ ਜੀ ਵਾਈਨ ਕਲਰ ਦਾ। ਰਾਮਟੈਕਸ brand ਦਾ ਦੁਪੱਟਾ ਹੋਏਗਾ ਜੀ। ਸੇਮ ਕਲਰ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਚਨੌਨ ਦਾ ਦੁਪੱਟਾ ਹੋਏਗਾ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਡਿਜੀਟਲ print ਦਾ ਚਨੌਨ ਦਾ ਦੁਪੱਟਾ ਰਾਮਟੈਕਸ brand ਦਾ ਜੀ। ਐਦਾਂ ਤੁਸੀਂ ਜਿਹੜਾ ਹੈਗਾ ਉਹ ਮੈਚਿੰਗ ਜੇਕਰ ਇਸ ਦੇ ਨਾਲ ਲੈਣਾ ਚਾਹੁੰਦੇ ਹੋ, ਸੂਟ ਨਾਲ ਵੀ ਲੈ ਸਕਦੇ ਹੋ। ਕੰਪਲੀਟ ਸੂਟ ਬਾਏ ਕਰਨਾ ਚਾਹੁੰਦੇ ਹੋ, ਕੰਪਲੀਟ ਸੂਟ ਵੀ ਬਾਏ ਕਰ ਸਕਦੇ ਹੋ। ਕੱਲਾ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਕਰ ਸਕਦੇ ਹੋ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਆ ਉਹ ਸੂਟ ਰੈਡੀ ਹੋ ਜਾਣਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਵੀ ਤੁਹਾਨੂੰ ਮਿਲੇਗਾ ਜੀ, ਵਾਈਨ ਕਲਰ ਦਾ ਸੂਟ ਮਿਲੇਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸਾਰੇ ਪੀਸ ਜਿਹੜੇ ਹੈਗੇ ਤਕਰੀਬਨ ਤੁਹਾਨੂੰ ਵਰਕ ਵਾਲੇ ਮਿਲਣਗੇ, ਕਿਉਂਕਿ ਭੈਣਾਂ ਨੂੰ ਵਰਕ ਵਾਲੇ ਪੀਸ ਜਿਹੜੀ ਆਪਾਂ ਲਾਸਟ ਵੀਡੀਓ ਅਪਲੋਡ ਕੀਤੀ ਸੀ ਉਹਦੇ ਵਿੱਚ ਕਾਫੀ ਪਸੰਦ ਆਏ ਸੀ ਜੀ। ਉਹ ਕਹਿ ਰਹੇ ਸੀ ਕਿ ਸਾਨੂੰ ਵਰਕ ਵਾਲੇ ਹੀ ਪੀਸ ਚਾਹੀਦੇ ਨੇ ਜੀ। ਲਓ ਜੀ, ਡਿਜ਼ਾਈਨਰ ਵਰਕ ਵਾਲੇ ਪੀਸ ਤੁਹਾਨੂੰ ਮਿਲਣਗੇ। ਘੇਰੇ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਮਿਲੇਗਾ ਜੀ। ਲਓ ਜੀ, ਇਹ ਵਾਲਾ ਮਿਲੇਗਾ ਤੁਹਾਨੂੰ ਫਰੰਟ। 3 ਮੀਟਰ ਦੀ ਹੋਏਗੀ ਸ਼ਰਟ ਜੀ, R TEX brand ਦੀ ਹੋਏਗੀ ਜੀ। ਲਓ ਜੀ, ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਇਸ ਦੀਆਂ ਬਾਜੂ ਜੀ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਬਾਜੂ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਨਾਲ ਤੁਹਾਡਾ ਕੰਪਲੀਟ ਸੂਟ ਆ ਰੈਡੀ ਹੋ ਜਾਣਾ ਜੀ। ਸੇਮ ਕਲਰ ਦੀ ਮਿਲੇਗੀ ਤੁਹਾਨੂੰ ਬਾਟਮ। ਲਓ ਜੀ, ਸੇਮ ਕਲਰ ਦੀ ਮਿਲੇਗੀ ਤੁਹਾਨੂੰ ਬਾਟਮ ਜੀ। ਐਦਾਂ ਜਿਹੜਾ ਹੈਗਾ ਆ ਤੁਹਾਡਾ 1050 ਰੁਪਏ ਦੇ ਵਿੱਚ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ। ਜੇਕਰ ਤੁਸੀਂ ਨਾਲ ਇਸੇ ਦੁਪੱਟਾ ਵੀ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਵਾਈਨ ਕਲਰ ਦਾ ਤੁਹਾਨੂੰ ਦੁਪੱਟਾ ਮਿਲ ਜਾਏਗਾ ਜੀ, ਕਿਉਂਕਿ ਫਿਰ ਬਾਅਦ ਵਿੱਚ ਭੈਣਾਂ ਮੈਸੇਜ ਕਰਦੀਆਂ ਕਿ ਸਾਨੂੰ ਇਸ ਦੇ ਨਾਲ ਵੀ ਤੁਸੀਂ ਦੁਪੱਟਾ ਮੈਚ ਕਰਕੇ ਦਿਓ ਜੀ, ਇਸ ਦੇ ਨਾਲ ਵੀ ਕਰਕੇ ਦਿਓ। ਸੋ ਤਾਂ ਕਰਕੇ ਸਾਨੂੰ ਆਇਆ ਹੁੰਦਾ ਵੀ ਜਿੰਨੇ ਕੁ ਨਾਲ ਅਸੀਂ ਦੁਪੱਟੇ ਮੈਚ ਕਰਕੇ ਵੀਡੀਓ ਵਿੱਚ ਪਾ ਸਕਦੇ ਹਾਂ ਜੀ, ਅਸੀਂ ਕਰ ਦਿੰਦੇ ਹਾਂ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਵਾਈਨ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ, ਚਿਨੌਨ ਦਾ ਦੁਪੱਟਾ ਹੋਏਗਾ ਜੀ, ਰਾਮਟੈਕਸ brand ਦਾ ਹੋਏਗਾ। ਲਓ ਜੀ, ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ, ਓਨਲੀ ਸੂਟ ਵੀ ਲੈ ਸਕਦੇ ਹੋ। ਨੈਕਸਟ ਪੀਸ ਵੀ ਜੋ ਤੁਹਾਨੂੰ ਮਿਲੇਗਾ ਜੀ, ਵਾਈਨ ਕਲਰ ਦਾ ਪੀਸ ਹੋਏਗਾ, ਬੜਾ ਸੋਬਰ ਜਿਹਾ ਤੇ ਸਰਦਾਰੀ ਦੀ ਲੁੱਕ ਦਾ ਸੂਟ ਹੋਏਗਾ ਜੀ। ਲਓ ਜੀ, ਇਹ ਵਾਲਾ ਵਰਕ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ ਘੇਰੇ ਦੇ ਉੱਪਰ। ਤੁਸੀਂ ਇਹ ਵਰਕ ਲਿਆ ਸਕਦੇ ਹੋ ਜਾਂ ਬਾਜੂ ਤੇ ਲਿਆ ਸਕਦੇ ਹੋ। ਵੈਸੇ ਘੇਰੇ ਦੇ ਉੱਪਰ ਬਣਿਆ ਹੋਇਆ ਜੀ, ਘੇਰੇ ਦੇ ਉੱਪਰ ਬਣਿਆ ਹੋਇਆ ਜੀ। ਬਹੁਤ ਹੀ ਸੋਹਣਾ ਵਰਕ ਹੈ ਜੀ, ਚੈੱਕ ਕਰ ਲਓ, ਨੀਟ ਐਂਡ ਕਲੀਨ ਵਰਕ ਹੈ ਜੀ। R TEX brand ਦਾ ਸਟੱਫ ਹੈਗਾ ਜੀ। ਪੂਰਾ ਪੀਸ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਟਾਈ ਡਾਈ ਲੁੱਕ ਦਾ ਵਰਕ ਵਾਲਾ ਪੀਸ ਹੈ ਜੀ ਇਹ। ਲਓ ਜੀ, ਐਦਾਂ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ, ਉੱਪਰ ਤੁਹਾਨੂੰ print ਮਿਲਣ ਵਾਲਾ ਹੈ ਜੀ। ਇਹ ਤੁਸੀਂ ਅੱਧਾ ਜਿਹੜਾ ਘੇਰਾ ਹੈਗਾ ਤੁਹਾਡਾ ਪਲੇਨ, ਜਿੱਦਾਂ ਪੈਚ ਲੱਗੇ ਹੁੰਦੇ ਉਸ ਤਰੀਕੇ ਦੇ ਨਾਲ ਤੁਹਾਨੂੰ ਨੀਚੇ ਵਰਕ ਮਿਲੇਗਾ ਜੀ। ਉੱਪਰ ਤੁਹਾਨੂੰ ਡਿਜੀਟਲ print ਦੀ ਸ਼ਰਟ ਮਿਲੇਗੀ, ਬੈਕ ਵੀ ਤੁਹਾਨੂੰ ਸੇਮ ਮਿਲੇਗੀ ਜੀ। ਜੇਕਰ ਤੁਸੀਂ ਪਲੇਨ ਬਾਜੂ ਕਰਨਾ ਚਾਹੁੰਦੇ ਹੋ ਤੁਸੀਂ ਪਲੇਨ ਬਾਜੂ ਕਰ ਸਕਦੇ ਹੋ, ਬਾਕੀ ਸ਼ਰਟ ਤੁਸੀਂ ਜਿਹੜੀ ਹੈਗੀ ਪ੍ਰਿੰਟਡ ਬਣਾ ਸਕਦੇ ਹੋ ਜੀ। ਐਦਾਂ ਵੀ ਤੁਹਾਡੀ ਸ਼ਰਟ ਹੈ ਜਿਹੜੀ ਉਹ ਰੈਡੀ ਹੋ ਜਾਏਗੀ ਜੀ। 3 ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ ਔਰ 3 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੋਬਰ ਜਿਹੀ ਲੁੱਕ ਦਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਰੈਡੀ ਹੋ ਜਾਏਗਾ। R TEX brand ਦਾ ਹੋਏਗਾ ਜੀ। 1050 ਰੁਪਏ ਦੇ ਵਿੱਚ ਤੁਹਾਨੂੰ ਵਰਕ ਵਾਲਾ ਸੂਟ ਮਿਲੇਗਾ, 950 ਰੁਪਏ ਦੇ ਵਿੱਚ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਹੈਗਾ ਜੀ।
ਲਓ ਜੀ, ਇਹ ਵਾਲਾ ਵਰਕ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਪੈਚ ਵਰਕ ਤੁਹਾਨੂੰ ਮਿਲੇਗਾ ਜੀ ਘੇਰੇ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਜੀ। R TEX brand ਦਾ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ, R TEX brand ਦਾ ਸਟੱਫ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ। 3 ਮੀਟਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਗ੍ਰੀਨ ਕਲਰ ਦੀ ਬਾਟਮ ਜੀ। ਮੈਚਿੰਗ ਸੂਟ ਤੁਹਾਡਾ ਜਿਹੜਾ ਹੈਗਾ ਉਹ ਬਣ ਜਾਏਗਾ ਜੀ। ਮੈਚਿੰਗ ਸੂਟ ਹੈ ਜੀ ਤੁਹਾਡਾ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ 1050 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। R TEX brand ਦਾ ਹੋਏਗਾ ਜੀ। ਲਓ ਹਾਂਜੀ, ਨੈਕਸਟ ਸੂਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੂਟ ਤੁਹਾਨੂੰ ਮਿਲੇਗਾ ਜੀ। ਕਾਫੀ ਕਲਰ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ ਜੀ। ਕਲਰ ਵੀ ਬੜਾ ਹੀ ਪਿਆਰਾ ਤੇ ਸੋਬਰ ਜਿਹਾ ਕਲਰ ਹੈ ਜੀ। ਪੂਰਾ ਪੀਸ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਚੈੱਕ ਕਰ ਲਓ, R TEX brand ਦਾ ਹੋਏਗਾ ਜੀ। ਲਓ ਜੀ, ਲਓ ਜੀ, ਐਦਾਂ ਇਸ ਦਾ ਫਰੰਟ ਹੋਏਗਾ। ਫਰੰਟ ਦੇ ਉੱਪਰ ਪੈਨਲ ਹੋਏਗਾ ਜੀ। ਚੈੱਕ ਕਰੋ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। R TEX brand ਦਾ ਜੀ। ਲਓ ਜੀ, ਇਹ ਵਾਲੀ ਇਸ ਦੀ ਬੈਕ ਹੋਏਗੀ ਔਰ ਬਾਜੂ ਰਹਿਣਗੀਆਂ ਜੀ। ਇਹ ਵਾਲੀ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੈਗੀਆਂ ਨੇ ਜੀ। ਇਹ ਵਾਲੀ ਇਸ ਦੀ ਬੈਕ ਹੋਏਗੀ ਜੀ। ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, ਨਾਲ ਤੁਹਾਨੂੰ ਮਿਲੇਗੀ ਜੀ ਬਾਟਮ 3 ਮੀਟਰ ਦੀ ਹੀ। ਨੀਅਰ ਅਬਾਊਟ ਸਾਰਿਆਂ ਦੇ ਨਾਲ 3-3 ਮੀਟਰ ਦੀਆਂ ਹੀ ਤੁਹਾਨੂੰ ਬਾਟਮਸ ਮਿਲਣਗੀਆਂ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਮਿਲ ਜਾਏਗਾ ਜੀ, 950 ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ ਹੋਏਗਾ ਜੀ। ਮਹਿੰਦੀ ਗ੍ਰੀਨ ਕਲਰ ਦਾ ਤੁਹਾਨੂੰ ਮਿਲੇਗਾ ਜੀ ਸੂਟ। ਲਓ ਜੀ, ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਚੈੱਕ ਵਾਲਾ ਹੋਏਗਾ ਜੀ, ਚੈੱਕ ਵਾਲਾ ਪੀਸ ਹੈਗਾ। ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ print ਮਿਲੇਗਾ ਜੀ, ਬਾਜੂ ਦੇ ਉੱਪਰ ਵੀ ਪਲੱਸ ਬੈਕ ਦੇ ਉੱਪਰ ਵੀ ਜੀ। ਚੈੱਕ ਵਾਲਾ print ਹੋਏਗਾ ਜੀ। ਲਓ ਜੀ, ਡਿਜੀਟਲ print ਦੀ ਤੁਹਾਨੂੰ ਸ਼ਰਟ ਮਿਲੇਗੀ। ਇਹ ਵਾਲਾ ਕੰਮ ਘੇਰੇ ਦੇ ਉੱਪਰ ਮਿਲੇਗਾ ਜੀ। R TEX brand ਦੀ ਹੋਏਗੀ ਜੀ। ਇਹ ਵਾਲੀ ਇਸ ਦੀ ਬੈਕ ਹੋਏਗੀ ਜੀ ਔਰ ਬਾਜੂ ਹੋਏਗੀ। ਲਓ ਜੀ, ਇਹ ਵਾਲੀ ਇਸ ਦੀਆਂ ਬਾਜੂ ਰਹਿਣ ਵਾਲੀਆਂ ਨੇ ਜੀ। ਇਹ ਵਾਲਾ ਇਸ ਦਾ ਬੈਕ ਹੋਏਗਾ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਜੀ। ਲਓ ਜੀ, ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਬੈਕ ਤੇ ਮਿਲੇਗਾ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਆ ਮੈਚਿੰਗ ਮਿਲੇਗੀ ਬਾਟਮ ਜੀ, ਡਾਰਕ ਗ੍ਰੀਨ ਕਲਰ ਦੀ। ਲਓ ਜੀ, ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਹੈ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਾ ਜੀ। 3 ਮੀਟਰ ਦੀ ਬਾਟਮ ਹੋਏਗੀ ਔਰ 3 ਮੀਟਰ ਦੀ ਹੀ ਤੁਹਾਨੂੰ ਸ਼ਰਟ ਮਿਲੇਗੀ ਜੀ। ਐਦਾਂ ਜਿਹੜਾ ਹੈਗਾ ਤੁਸੀਂ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਔਰ ਸੋਬਰ ਜਿਹਾ print ਹੈ ਜੀ। ਲਓ ਜੀ, ਆਫ ਵਾਈਟ ਦੇ ਉੱਪਰ ਬਹੁਤ ਹੀ ਪਿਆਰੀ ਪ੍ਰਿੰਟਿੰਗ ਕੀਤੀ ਗਈ ਹੈ ਜੀ, ਚੈੱਕ ਕਰੋ ਜੀ। ਆਫ ਵਾਈਟ ਦੇ ਉੱਪਰ ਤੁਹਾਨੂੰ ਇੰਨੀ ਕੁ ਪਿਆਰੀ ਪ੍ਰਿੰਟਿੰਗ ਮਿਲੇਗੀ ਜੀ, ਐਦਾਂ ਲੱਗ ਰਿਹਾ ਜਿੱਦਾਂ ਵਰਕ ਹੋਇਆ ਹੁੰਦਾ ਜੀ ਪੀਸ ਦੇ ਉੱਪਰ। ਲਓ ਜੀ, ਇਹ ਵਾਲਾ ਜਿਹੜਾ ਹੈਗਾ print ਤੁਹਾਨੂੰ ਫਰੰਟ ਦੇ ਉੱਪਰ ਮਿਲਣ ਵਾਲਾ ਜੀ, R TEX brand ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੁੰਦਾ ਹੈ ਜੀ ਇਹਨਾਂ ਦਾ। ਲਓ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ print ਮਿਲੇਗਾ ਔਰ ਸੇਮ ਐਜ਼ ਅ print ਤੁਹਾਨੂੰ ਬੈਕ ਦੇ ਉੱਪਰ ਵੀ ਮਿਲੇਗਾ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ print ਆ ਜਿਹੜਾ ਬੈਕ ਦੇ ਉੱਪਰ ਮਿਲ ਜਾਣਾ ਜੀ। ਨਾਲ ਜਿਹੜੀ ਹੈਗੀ 3 ਮੀਟਰ ਦੀ ਸ਼ਰਟ ਹੋਏਗੀ, ਨਾਲ ਤੁਹਾਨੂੰ ਜਿਹੜੀ ਹੈਗੀ 3 ਮੀਟਰ ਦੀ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਜਿਹੜੀ ਹੈਗੀ 3 ਮੀਟਰ ਦੀ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹਾ ਜਿਹੜਾ ਹੈਗਾ ਤੁਹਾਡਾ ਪੀਸ ਆ ਉਹ ਰੈਡੀ ਹੋ ਗਿਆ ਜੀ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤੇ ਨਾਲ ਤੁਸੀਂ ਦੁਪੱਟਾ ਵੀ ਅਟੈਚ ਕਰਵਾ ਸਕਦੇ ਹੋ ਜੀ। 950 ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈਗਾ ਜੀ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ ਚਨੌਨ ਦਾ। 2.5 ਮੀਟਰ ਦੀ ਕੱਟ ਹੋਏਗੀ ਜੀ। ਸੇਮ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ, ਸੇਮ ਐਜ਼ ਤੁਹਾਨੂੰ ਦੁਪੱਟਾ ਮਿਲੇਗਾ ਜੀ, ਸੇਮ ਕਲਰ ਦਾ ਹੋਏਗਾ ਜੀ। ਲਓ ਜੀ, ਸੇਮ ਕਲਰ ਦਾ ਦੁਪੱਟਾ ਹੈਗਾ ਜੀ। ਲਓ ਜੀ, ਇਹ ਵਾਲੇ ਦੁਪੱਟੇ ਨੂੰ ਥੋੜੀ ਪ੍ਰੈਸ ਦੀ ਨੀਡ ਹੈਗੀ ਹੈ ਜੀ, ਕਾਫੀ ਇਕੱਠਾ ਜਿਹਾ ਹੋਇਆ ਪਿਆ ਸੀ ਜੀ ਤਹਿ ਦੇ ਵਿੱਚ, ਤਾਂ ਕਰਕੇ ਇਹਨੂੰ ਨੀਡ ਹੈ ਜੀ ਪ੍ਰੈਸ ਦੀ। ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਲਓ ਜੀ, 950 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਦੀ। ਇਸ ਦੇ ਵਿੱਚ ਤੁਹਾਨੂੰ ਇੱਕ ਕਲਰ ਮਿਲੇਗਾ ਜੀ ਹੋਰ ਇਸੇ print ਦੇ ਵਿੱਚ ਜੀ, ਸੇਮ ਤੁਹਾਨੂੰ ਮਿਲੇਗਾ ਔਰੇਂਜ ਕਲਰ ਜੀ। ਔਰੇਂਜ ਰਸਟ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ ਜੀ। ਲਓ ਜੀ, ਸੇਮ ਜਿਹੜਾ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ ਔਰੇਂਜ ਕਲਰ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਸੋਬਰ ਤੇ ਸਰਦਾਰੀ ਦੀ ਲੁੱਕ ਦੇ ਸੂਟ ਹੈਗੇ ਜੀ। ਐਦਾਂ ਸੇਮ ਐਜ਼ ਇਸ ਦੀਆਂ ਬਾਜੂ ਹੋਣਗੀਆਂ ਜੀ, ਸੇਮ ਐਜ਼ ਤੁਹਾਨੂੰ ਬੈਕ ਦੇ ਉੱਪਰ ਵਰਕ ਮਿਲੇਗਾ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਔਰੇਂਜ ਕਲਰ ਦੀ ਮਿਲੇਗੀ ਬਾਟਮ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ ਜੀ 950 ਰੁਪਏ ਦੇ ਵਿੱਚ ਜੀ, 950 ਰੁਪਏ ਦੇ ਵਿੱਚ। ਜੇਕਰ ਤੁਸੀਂ ਦੁਪੱਟਾ ਵੀ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਜੀ, 300 ਰੁਪਏ ਦਾ ਦੁਪੱਟਾ ਹੋਏਗਾ। ਜੇਕਰ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ ਜੀ। ਖੁੱਲਾ ਡੁੱਲਾ ਦੁਪੱਟਾ ਹੈ ਜੀ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ। ਪੀਚ ਕਲਰ ਦੇ ਉੱਪਰ ਔਰੇਂਜ ਔਰ ਰੈੱਡ ਕਲਰ ਦੇ ਫਲਾਵਰ ਤੁਹਾਨੂੰ ਮਿਲਣਗੇ। ਚਨੌਨ ਦਾ ਦੁਪੱਟਾ ਹੈ ਜੀ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਬਹੁਤ ਹੀ ਪਿਆਰਾ ਦੁਪੱਟਾ ਹੈਗਾ ਜੀ। ਨਾਲ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ, ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਦੁਪੱਟਾ ਹੈਗਾ ਜੀ। ਲਓ ਜੀ, 950 ਰੁਪਏ ਦਾ ਸੂਟ ਹੋਏਗਾ, 300 ਰੁਪਏ ਦਾ ਦੁਪੱਟਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ print ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। R TEX brand ਦਾ ਮਿਲੇਗਾ ਤੁਹਾਨੂੰ ਸੂਟ ਜੀ। ਆਲ ਓਵਰ ਸੂਟ ਹੋਏਗਾ ਜੀ। ਲਓ ਜੀ, R TEX brand ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ print ਹੈ ਜੀ, ਬਹੁਤ ਪਿਆਰਾ ਜਿਹਾ print ਹੈਗਾ ਜੀ, ਸੋਬਰ ਤੇ ਸਰਦਾਰੀ ਜਿਹਾ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਸੇਮ ਕਲਰ ਦੀ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ 950 ਰੁਪਏ ਦੇ ਵਿੱਚ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜਿਹੜਾ ਮਹਿੰਦੀ ਸ਼ੇਡ ਆਪਾਂ ਤੁਹਾਨੂੰ ਦਿਖਾਇਆ ਸੀ, ਸੇਮ ਜਿਹੜਾ ਹੈਗਾ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ, ਚੈੱਕ ਵਾਲੇ print ਦੇ ਵਿੱਚ ਹੋਏਗਾ ਜੀ। ਇਹ ਉਸ ਦੇ ਵਿੱਚ ਤੁਹਾਨੂੰ ਕਲਰ ਹੈਗਾ ਜਿਹੜਾ ਮਿਲੇਗਾ ਜੀ। ਲਓ ਚੈੱਕ ਕਰ ਲਓ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਚੈੱਕ ਵਾਲਾ print ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ। ਵੀਡੀਓ ਦੇ ਵਿੱਚ ਇਸ ਦਾ ਕਲਰ ਆ ਜਿਹੜਾ ਉਹ ਕਾਫੀ ਲਾਈਟ ਆ ਰਿਹਾ, ਵੈਸੇ ਇਹ ਐਕਚੁਅਲ ਦੇ ਵਿੱਚ ਡਾਰਕ ਸ਼ੇਡ ਹੈ ਜੀ। ਹਾਂਜੀ, ਕਾਫੀ ਪਿਆਰਾ ਜਿਹਾ ਸ਼ੇਡ ਆ, ਮੇਬੀ ਇਹ ਕਾਫੀ ਲਾਈਟ ਆ ਰਿਹਾ ਜੀ, ਵੀਡੀਓ ਦੇ ਵਿੱਚ ਕਾਫੀ ਲਾਈਟ ਆ ਰਿਹਾ ਸ਼ੇਡ। 3 ਮੀਟਰ ਦੀ ਸ਼ਰਟ ਹੈ ਜੀ, ਸੇਮ ਹੈ ਜੀ ਇਸ ਦੀਆਂ ਬਾਜੂ ਔਰ ਤੁਹਾਨੂੰ ਬੈਕ ਮਿਲੇਗੀ ਜੀ ਤੇ ਨਾਲ ਤੁਹਾਨੂੰ ਮਿਲੇਗੀ ਔਰੇਂਜ ਰਸਟ ਕਲਰ ਦੀ ਬਾਟਮ ਜੀ। ਜਿਹੜੀ ਇਹ ਬਾਟਮ ਹੈਗੀ ਉਹ ਮੈਚਿੰਗ ਬਾਟਮ ਹੈ ਜੀ, ਐਦਾਂ ਇਸ ਲਾਈਨ ਦੇ ਨਾਲ ਇਹ ਮੈਚ ਹੁੰਦੀ ਹੈ ਜੀ। ਦੇਖੋ, ਇਸ ਲਾਈਨ ਦੇ ਨਾਲ ਮੈਚ ਹੁੰਦੀ ਹੈ ਜੀ। ਸੇਮ ਕਲਰ ਹੈ ਜੀ। 3 ਮੀਟਰ ਦੀ ਸ਼ਰਟ ਮਿਲੇਗੀ, 3 ਮੀਟਰ ਦੀ ਹੀ ਮਿਲੇਗੀ ਬਾਟਮ ਜੀ। 950 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੀਕੌਕ ਕਲਰ, ਇਹ ਵੀ ਐਦਾਂ ਦੇ ਪੀਸ ਹੋਣਗੇ ਜਿੱਦਾਂ ਵਰਕ ਕੀਤਾ ਹੁੰਦਾ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ ਤੁਹਾਡਾ, ਸੋਬਰ ਤੇ ਸਰਦਾਰੀ ਜਿਹਾ ਸੂਟ ਹੈ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਫਰੰਟ ਜੀ, ਪੀਕੌਕ ਕਲਰ ਹੋਏਗਾ। ਇਹ ਵਾਲਾ ਤੁਹਾਨੂੰ ਮਿਲੇਗਾ ਫਰੰਟ ਦੇ ਉੱਪਰ ਡਿਜੀਟਲ print ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ print ਹੈ ਜੀ। ਨਾਲ ਜਿਹੜਾ ਹੈਗਾ ਤੁਹਾਨੂੰ R TEX brand ਦੀ ਸ਼ਰਟ ਮਿਲੇਗੀ ਜੀ, ਸੇਮ ਐਦਾ ਤੁਹਾਨੂੰ ਮਿਲੇਗੀ ਬੈਕ ਜੀ। ਇਹ ਵਾਲਾ print ਜਿਹੜਾ ਹੋਏਗਾ ਬਾਜੂ ਦੇ ਉੱਪਰ ਰਹਿਣ ਵਾਲਾ ਹੈ ਜੀ। ਇਹ ਵਾਲਾ print ਹੈਗਾ ਜਿਹੜਾ ਬੈਕ ਦੇ ਉੱਪਰ ਆਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹੀ ਲੁੱਕ ਦਾ ਤੁਹਾਡਾ ਪੀਸ ਆ ਜਿਹੜਾ ਉਹ ਰੈਡੀ ਹੋ ਜਾਣਾ। ਨਾਲ ਤੁਹਾਨੂੰ ਮਿਲੇਗੀ ਜੀ 3 ਮੀਟਰ ਦੀ ਕੱਟ ਦੀ ਬਾਟਮ ਜੀ। ਨਾਲ ਤੁਹਾਨੂੰ 3 ਮੀਟਰ ਦੀ ਕੱਟ ਦੀ ਮਿਲਣੀ ਹੈ ਬਾਟਮ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਜੀ। R TEX brand ਦਾ ਹੋਏਗਾ ਜੀ। ਨੈਕਸਟ ਵੀ ਪੀਸ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੋਬਰ ਜਿਹੀ ਲੁੱਕ ਦਾ ਪੀਸ ਹੈਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ print ਹੈ ਜੀ। ਲਓ ਜੀ, ਇਹ ਵਾਲਾ print ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਗਰਲਿਸ਼ ਲੁੱਕ ਦੇ ਸੂਟ ਰਹਿਣ ਵਾਲੇ ਆ ਜੀ, ਬੜੇ ਹੀ ਪਿਆਰੇ ਜਿਹੇ। ਇਹ ਵਾਲਾ ਜਿਹੜਾ print ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਜੀ, R TEX brand ਹੋਏਗਾ ਜੀ।
ਟਾਈ ਡਾਈ ਦੀਆਂ ਸ਼ਰਟਾਂ ਮਿਲਣ ਵਾਲੀਆਂ ਜੀ। ਇਹ ਵਾਲਾ ਤੁਹਾਨੂੰ ਮਿਲੇਗੀ ਬੈਕ ਜੀ, ਇਹ ਵਾਲੀ ਬੈਕ ਹੋਏਗੀ ਔਰ ਇਹ ਵਾਲੀਆਂ ਹੋਣਗੀਆਂ ਬਾਜੂ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ, ਬੜੀਆਂ ਹੀ ਪਿਆਰੀਆਂ ਜੀਆਂ ਬਾਜੂ ਰਹਿਣ ਵਾਲੀਆਂ। ਟਾਈ ਡਾਈ ਪੀਸ ਤੁਹਾਨੂੰ ਮਿਲਣਾ ਜੀ, ਸ਼ਰਟ ਦਾ ਪੀਸ ਹੋਏਗਾ ਟਾਈ ਡਾਈ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਹੈ 3 ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ। 3 ਮੀਟਰ ਦੀ ਮਿਲੇਗੀ ਤੁਹਾਨੂੰ ਸ਼ਰਟ ਜੀ, 3 ਮੀਟਰ ਦੀ ਕੱਟ ਦੀ ਹੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ। ਪ੍ਰਾਈਸ ਹੋਏਗਾ 950 ਰੁਪਏ ਜੀ, 950 ਰੁਪਏ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ, ਬੜਾ ਹੀ ਸੋਬਰ ਜਿਹਾ ਪੀਸ ਹੈ ਜੀ, ਵਰਕ ਵਾਲਾ ਪੀਸ ਹੋਏਗਾ ਜੀ R TEX brand ਦਾ। ਲਓ ਜੀ, ਇਹ ਵਾਲਾ ਕੰਮ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਹੈ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਇਹ ਵਾਲਾ ਕੰਮ ਮਿਲੇਗਾ ਜੀ, ਚੈੱਕ ਕਰ ਲਓ ਜੀ। ਹਾਈਲਾਈਟ ਕੀਤਾ ਗਿਆ ਪ੍ਰੋਪਰ ਆਰੀ ਵਰਕ ਤੁਹਾਨੂੰ ਸ਼ਰਟ ਦੇ ਉੱਪਰ ਮਿਲੇਗਾ ਜੀ। ਪੈਨਲ ਦੇ ਉੱਪਰ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਲਾਈਨਾਂ ਵਾਲੀ ਬਾਕੀ ਸ਼ਰਟ ਹੋਏਗੀ ਜੀ। ਔਰ ਬਾਜੂ ਵੀ ਤੁਹਾਨੂੰ ਜਿਹੜੀਆਂ ਮਿਲਣਗੀਆਂ ਜੀ ਉਹ ਡਿਜ਼ਾਈਨਰ ਹੋਣਗੀਆਂ, ਬੈਕ ਔਰ ਬਾਜੂ ਜੀ। ਇਹ ਵਾਲੀ ਜਿਹੜੀਆਂ ਹੋਣਗੀਆਂ ਬਾਜੂ ਰਹਿਣ ਵਾਲੀਆਂ ਜੀ, ਇਹ ਬਾਜੂ ਹੋਣਗੀਆਂ, ਉਹ ਵਾਲੀ ਬੈਕ ਮਿਲੇਗੀ ਤੁਹਾਨੂੰ। ਲਓ ਜੀ, ਨਾਲ ਮਿਲੇਗੀ ਤੁਹਾਨੂੰ ਬਾਟਮ ਜੀ। 3 ਮੀਟਰ ਦੀ ਹੋਏਗੀ ਸ਼ਰਟ ਜੀ, ਨਾਲ ਜਿਹੜੀ ਹੈਗੀ ਹੈ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਫਲਾਵਰ ਦੇ ਨਾਲ ਮੈਚ ਕਰਦੀਆਂ ਤੁਹਾਨੂੰ ਵਰਕ ਨਾਲ ਮੈਚ ਕਰਦੀ ਜਿਹੜੀ ਹੈਗੀ ਉਹ ਤੁਹਾਨੂੰ ਬਾਟਮ ਮਿਲਣੀ ਹੈ ਜੀ। ਕੰਟਰਾਸਟ ਹੋਏਗੀ ਜੀ ਬਾਟਮ। ਬੜਾ ਹੀ ਪਿਆਰਾ ਜਿਹਾ ਤੁਹਾਡਾ ਹੋਏਗਾ ਸੂਟ ਜੀ। ਲਓ ਜੀ, 1050 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਵਰਕ ਵਾਲਾ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਰਬਰੀ ਮਸਲੀਨ ਹੋਏਗੀ ਜੀ, R TEX brand ਦੀ ਹੋਏਗੀ, ਬਰਬਰੀ ਮਸਲੀਨ ਹੋਏਗੀ, ਜਿਸ ਤੇ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ ਕੰਮ। ਲਓ ਜੀ, ਇਹ ਵਾਲਾ ਕੰਮ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਪ੍ਰੋਪਰ ਵਰਕ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲਣ ਵਾਲਾ ਜੀ। ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਲਓ ਜੀ, ਡਿਜ਼ਾਈਨਰ ਸ਼ਰਟ ਮਿਲੇਗੀ ਜੀ, ਨਾਲ ਤੁਹਾਨੂੰ ਮਿਲੇਗੀ ਜੀ ਬਾਟਮ। 3 ਮੀਟਰ ਦੀ ਹੋਏਗੀ ਸ਼ਰਟ ਤੇ ਨਾਲ ਤੁਹਾਨੂੰ 3 ਮੀਟਰ ਦੀ ਹੀ ਮਿਲੇਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। 1050 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ ਵਰਕ ਵਾਲਾ। ਨੈਕਸਟ ਵੀ ਤੁਹਾਨੂੰ ਮਿਲੇਗਾ ਜੀ ਕਾਫੀ ਕਲਰ ਦਾ ਵਰਕ ਵਾਲਾ ਸੂਟ ਤੁਹਾਨੂੰ ਮਿਲੇਗਾ ਜੀ R TEX brand ਦਾ। ਲਓ ਜੀ, ਪੂਰੀ ਸ਼ਰਟ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਇਹ ਵਾਲਾ ਵਰਕ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਸਰਵੋਸਕੀ ਦਾ ਕੰਮ ਮਿਲੇਗਾ, ਪੂਰੀ ਸ਼ਰਟ ਦੇ ਵਿੱਚ ਸਰਵੋਸਕੀ ਦਾ ਕੰਮ ਮਿਲੇਗਾ ਜੀ। ਪੈਚ ਵਰਕ ਹੋਏਗਾ ਜੀ, ਜਿਸ ਦੇ ਉੱਪਰ ਪੈਚ ਨੂੰ ਵੀ ਹਾਈਲਾਈਟ ਕੀਤਾ ਗਿਆ ਹੈਗਾ, ਪਲੱਸ ਸਰਵੋਸਕੀ ਦਾ ਕੰਮ ਕੀਤਾ ਗਿਆ ਹੈਗਾ ਜੀ। ਲਓ ਜੀ, ਫੁੱਲੀ ਜਿਹੜੀ ਡਿਜ਼ਾਈਨਰ ਸ਼ਰਟ ਮਿਲਣੀ ਹੈ ਜੀ ਤੁਹਾਨੂੰ, ਖੁੱਲੀ ਡੁੱਲੀ ਸ਼ਰਟ ਹੋਏਗੀ, 3 ਮੀਟਰ ਦੀ ਕੱਟ ਹੋਏਗੀ, ਸੇਮ ਐਜ਼ ਇਸ ਦੀਆਂ ਬਾਜੂ ਹੋਣਗੀਆਂ ਔਰ ਸੇਮ ਐਜ਼ ਹੀ ਤੁਹਾਨੂੰ ਜਿਹੜੀ ਹੈਗੀ ਇਸ ਦੀ ਬੈਕ ਮਿਲੇਗੀ ਜੀ ਔਰ ਨਾਲ ਤੁਹਾਨੂੰ ਮਿਲੇਗੀ ਜੀ ਬਾਟਮ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਜਾਣਾ ਜੀ। 1050 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਸੂਟ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ print ਹੈਗਾ ਜੀ। ਲਓ ਜੀ, ਸੋਬਰ ਜਿਹੀ ਲੁੱਕ ਦਾ ਸੂਟ ਹੈਗਾ ਜੀ, ਚੈੱਕ ਕਰ ਲਓ ਜੀ। ਬੜਾ ਹੀ ਪਿਆਰਾ ਤੇ ਸੋਬਰ ਜਿਹੀ ਲੁੱਕ ਦਾ ਸੂਟ ਹੋਏਗਾ ਜੀ, ਡਿਜੀਟਲ print ਹੋਏਗਾ ਜੀ। ਲਓ ਜੀ, ਇਹ ਵਾਲਾ ਜਿਹੜਾ ਪੈਨਲ ਹੋਏਗਾ ਜੀ, ਪੈਨਲ ਦੇ ਵਿੱਚ ਤੁਹਾਨੂੰ ਫੁੱਲੀ ਵਰਕ ਮਿਲਣਾ ਜੀ। ਸ਼ਰਟ ਦੇ ਵਿੱਚ ਫੁੱਲੀ ਜਿਹੜਾ ਹੈਗਾ ਤੁਹਾਨੂੰ ਫੁੱਲੀ ਸ਼ਰਟ ਦੇ ਵਿੱਚ ਐਦਾਂ ਜਿਹੜਾ ਪੈਨਲ ਦੇ ਵਿੱਚ ਤੁਹਾਨੂੰ ਵਰਕ ਮਿਲਣਾ ਜੀ। ਫੁੱਲ ਸ਼ਰਟ ਦੇ ਵਿੱਚ ਵਰਕ ਮਿਲੇਗਾ ਜੀ। 3 ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਲਓ ਜੀ, ਫੁੱਲ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਮਿਲੇਗਾ ਜੀ। ਨਾਲ ਜਿਹੜੀ ਹੈਗੀ ਤੁਹਾਨੂੰ ਸੇਮ ਕਲਰ ਦੀ ਮਿਲੇਗੀ ਬਾਟਮ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ। ਐਦਾਂ ਹੋ ਜਾਣਾ ਤੁਹਾਡਾ ਕੰਪਲੀਟ ਸੂਟ ਰੈਡੀ ਜੀ। ਕੰਪਲੀਟ ਸੂਟ ਹੈ ਜਿਹੜਾ ਤੁਹਾਡਾ ਉਹ ਰੈਡੀ ਹੋ ਜਾਣਾ ਜੀ। ਐਦਾਂ ਪੂਰੀ ਲੁੱਕ ਜਿਹੜੀ ਆਏਗੀ ਸਟਿਚਿੰਗ ਤੋਂ ਬਾਅਦ, ਇੱਕ ਪ੍ਰੋਪਰ ਲੁੱਕ ਆ ਜਿਹੜੀ ਉਹ ਸੂਟ ਦੀ ਆਂਦੀ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ 1050 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਵੀ ਜੋ ਤੁਹਾਨੂੰ ਪੀਸ ਮਿਲੇਗਾ ਜੀ ਵਰਕ ਵਾਲਾ, ਇੰਨਾ ਕਿ ਸੋਹਣਾ ਵਰਕ ਹੋਇਆ ਪੀਸ ਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜੀ ਇਸ ਪੀਸ ਦੇ ਉੱਪਰ, ਚੈੱਕ ਕਰ ਲਓ ਜੀ। ਪੂਰਾ ਸੋਹਣਾ ਜਿਹੜਾ ਵਰਕ ਆ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਗਿਆ ਜੀ ਘੇਰੇ ਦੇ ਉੱਪਰ। ਲਓ ਜੀ, ਬੜਾ ਹੀ ਗ੍ਰੇਸਫੁਲ ਜਿਹਾ ਕੰਮ ਕੀਤਾ ਗਿਆ ਜੀ। ਲਾਈਨਾਂ ਵਾਲੀ ਸ਼ਰਟ ਤੁਹਾਨੂੰ ਮਿਲੇਗੀ ਜੀ, ਲਾਈਨਾਂ ਵਾਲੀ ਸ਼ਰਟ ਮਿਲੇਗੀ। 3 ਮੀਟਰ ਦੀ ਕੱਟ ਹੋਏਗੀ, ਡਿਜ਼ਾਈਨਰ ਸ਼ਰਟ ਹੋਏਗੀ ਤੇ ਨਾਲ ਤੁਹਾਨੂੰ ਮਿਲੇਗੀ ਜੀ ਬਾਟਮ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਣਾ ਜੀ 1050 ਰੁਪਏ ਦੇ ਵਿੱਚ। 1050 ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸੋਬਰ ਜਿਹੀ ਲੁੱਕ ਦਾ ਪੀਸ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਲਓ ਜੀ, ਇਹ ਵਾਲਾ ਵਰਕ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ ਘੇਰੇ ਦੇ ਉੱਪਰ। ਪ੍ਰੋਪਰ ਜਿਹੜਾ ਵਰਕ ਹੈ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਬਾਟਮ। ਲਓ ਜੀ, ਨਾਲ ਤੁਹਾਨੂੰ ਮੈਚਿੰਗ ਮਿਲਣੀ ਹੈ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਤੁਹਾਡਾ ਇਹ ਡਿਜ਼ਾਈਨਰ ਜਿਹਾ ਸੋਬਰ ਜਿਹੀ ਲੁੱਕ ਦਾ ਸੂਟ ਹੈ ਜਿਹੜਾ ਰੈਡੀ ਹੋ ਗਿਆ ਜੀ 1050 ਰੁਪਏ ਦੇ ਵਿੱਚ ਜੀ। R TEX brand ਦਾ ਹੋਏਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਪੀਕੌਕ ਕਲਰ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਜੀ, print ਵੀ ਬੜਾ ਹੀ ਪਿਆਰਾ, ਗਰਲਿਸ਼ ਲੁੱਕ ਦਾ ਸੂਟ ਮਿਲੇਗਾ ਜੀ। ਪੂਰਾ ਪੀਸ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਇੱਕ ਪੀਸ ਇਹਦੇ ਨਾਲ ਦਾ ਆਪਾਂ ਮਹਿੰਦੀ ਸ਼ੇਡ ਦੇ ਵਿੱਚ ਵੀ ਪਹਿਲਾਂ ਦਿਖਾ ਚੁੱਕੇ ਹਾਂ ਜੀ। ਨੈਕਸਟ ਜੋ ਕਲਰ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ, ਪੀਕੌਕ ਕਲਰ ਹੋਏਗਾ, ਬੜਾ ਹੀ ਪਿਆਰਾ ਜਿਹਾ। ਲਓ ਜੀ, ਇਹ ਵਾਲਾ ਜਿਹੜਾ ਹੈਗਾ ਤੁਹਾਨੂੰ print ਘੇਰੇ ਦੇ ਉੱਪਰ ਮਿਲਣਾ ਹੈ ਜੀ। ਟਾਈ ਡਾਈ ਦੀ ਤੁਹਾਨੂੰ ਸ਼ਰਟ ਮਿਲਣੀ R TEX brand ਦੀ ਜੀ। ਸੇਮ ਐਜ਼ ਅ print ਜਿਹੜਾ ਹੈਗਾ ਤੁਹਾਨੂੰ ਬਾਜੂ ਔਰ ਪਲੱਸ ਬੈਕ ਦੇ ਉੱਪਰ ਮਿਲੇਗਾ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਬਾਜੂ ਜੀ, ਇਹ ਵਾਲੀ ਹੋਏਗੀ ਬੈਕ ਜੀ।
ਨਾਲ ਜਿਹੜੀ ਹੈਗੀ ਸੇਮ ਕਲਰ ਦੀ ਤੁਹਾਨੂੰ ਮਿਲੇਗੀ ਬਾਟਮ ਜੀ ਪੀਕੌਕ ਸ਼ੇਡ ਦੀ। ਨਾਲ ਤੁਹਾਨੂੰ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਆ ਪੀਕੌਕ ਕਲਰ ਦਾ, ਤਾਂ ਨਾਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ ਜੀ ਰਾਮਟੈਕਸ brand ਦਾ। ਲਓ ਜੀ, ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਡਿਜੀਟਲ print ਦਾ ਹੋਏਗਾ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ। 2.5 ਮੀਟਰ ਦੀ ਕੱਟ ਹੋਏਗੀ, ਚਨੌਨ ਦਾ ਦੁਪੱਟਾ ਹੋਏਗਾ। ਐਦਾਂ ਜਿਹੜਾ ਹੈਗਾ ਤੁਸੀਂ ਉਹ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਕੰਪਲੀਟ ਸੂਟ ਲੈ ਸਕਦੇ ਹੋ। 300 ਰੁਪਏ ਦਾ ਦੁਪੱਟਾ ਹੋਏਗਾ ਜੀ, 950 ਰੁਪਏ ਦਾ ਤੁਹਾਨੂੰ ਮਿਲੇਗਾ ਜੀ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕੁਝ ਮੇਰੀਆਂ ਮਾਤਾਵਾਂ ਕਹਿ ਸਕਦੇ ਹਾਂ ਜੀ, ਹਨਾ, ਮੰਮੀਆਂ, ਉਹਨਾਂ ਦੇ ਲਈ ਸੂਟ ਸੀਗਾ, ਆਲ ਓਵਰ ਸੂਟ ਸੀ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਆਲ ਓਵਰ ਸੂਟ ਹੀ ਪਾਵਾਂਗੇ ਜੀ। ਉਹਨਾਂ ਨੂੰ ਆਲ ਓਵਰ ਸੂਟ ਦੀ ਕਾਫੀ ਡਿਮਾਂਡ ਸੀ ਕਿ ਸਾਨੂੰ ਆਲ ਓਵਰ ਸੂਟ ਹੀ ਚਾਹੀਦੇ ਆ, ਸੈਮੀ ਫਾਰਮਲ ਹੋਣ, ਜਿਨ੍ਹਾਂ ਨੂੰ ਅਸੀਂ ਯੂਜ਼ ਕਰ ਸਕੀਏ ਜੀ। ਲਓ ਜੀ, ਇਹ ਹੋਏਗਾ ਤੁਹਾਨੂੰ ਵਰਕ ਵਾਲਾ ਆਲ ਓਵਰ ਸੂਟ ਮਿਲੇਗਾ ਜੀ, ਜਿਸ ਤੇ ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਮਿਲੇਗਾ ਜੀ। ਆਰੀ ਵਰਕ ਦੇ ਨਾਲ ਪ੍ਰੋਪਰ ਜਿਹੜਾ ਹੈਗਾ ਤੁਹਾਡਾ ਜਿਹੜਾ ਹੈਗਾ ਵਰਕ ਤੁਹਾਨੂੰ ਸ਼ਰਟ ਦੇ ਉੱਪਰ ਹਾਈਲਾਈਟ ਕੀਤਾ ਗਿਆ, print ਨੂੰ ਡਿਜੀਟਲ print ਆ ਜਿਹੜਾ ਉਹ ਹਾਈਲਾਈਟ ਕੀਤਾ ਗਿਆ। ਪ੍ਰੋਪਰ ਸ਼ਰਟ ਜਿਹੜੀ ਹੈਗੀ ਤੁਹਾਨੂੰ ਮਿਲੇਗੀ ਜੀ। ਲਓ ਜੀ, ਆਲ ਓਵਰ ਸੂਟ ਹੋਏਗਾ, 5 ਮੀਟਰ ਦੀ ਕੱਟ ਹੋਏਗੀ ਜੀ। ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਮਿਲੇਗਾ ਜੀ, ਸ਼ਰਟ ਦੇ ਫੁੱਲੀ ਵਰਕ ਮਿਲੇਗਾ ਜੀ ਸ਼ਰਟ ਦੇ ਫਰੰਟ ਦੇ ਉੱਪਰ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ ਜੀ। ਆਲ ਓਵਰ ਸੂਟ ਹੋਏਗਾ ਤੇ ਨਾਲ ਤੁਹਾਨੂੰ ਮਿਲੇਗਾ ਜੀ ਚਨੌਨ ਦਾ ਖੁੱਲਾ ਡੁੱਲਾ ਦੁਪੱਟਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਲੈ ਸਕਦੇ ਹੋ, ਜੇ ਸਕਿਪ ਕਰਨਾ ਚਾਹੁੰਦੇ ਹੋ ਤੁਸੀਂ ਸਕਿਪ ਵੀ ਕਰ ਸਕਦੇ ਹੋ। ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਆਲ ਓਵਰ ਸੂਟ ਹੋਏਗਾ, 1050 ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ। ਅੱਜ ਵਾਲੀ ਵੀਡੀਓ ਜਿਹੜੀ ਕਾਫੀ ਲੰਬੀ ਹੋ ਰਹੀ ਹੈ, ਸੋ ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਫੇਰ ਆਪਾਂ ਨਵੇਂ ਨਵੇਂ ਸੂਟਾਂ ਦੇ ਨਾਲ ਹਾਜ਼ਰ ਹੋਵਾਂਗੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।